ਹਾਂਜੀ, ਤੁਸੀਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹਿਲੀ ਵਾਰ ਲਾਈਵ ਹੋਏ ਹਾਂ। ਅੱਜ ਆਪਾਂ ਖੜੇ ਹਾਂ ਸਤਲੁਜ ਦਰਿਆ ਤੇ, ਲੁਧਿਆਣੇ ਦੇ ਕੋਲੇ ਸਤਲੁਜ ਦਰਿਆ ਤੇ ਖੜੇ ਹਾਂ। ਇੱਥੇ ਸਤਲੁਜ ਦਰਿਆ ਦੀ ਸੇਫਟੀ ਲਈ
ਮਹਾਂਪੁਰਸ਼ੋ, ਆਹ ਤਾਂ ਬਹੁਤ ਵਧੀਆ ਕੰਮ ਕਰ ਰਹੇ ਹੋ।
ਅਸੀਂ ਚਾਹੇ ਸਾਡੇ ਕੋਲੇ ਬਹੁਤ ਤਰ੍ਹਾਂ ਦੀ ਦੁਨੀਆ ਆਉਂਦੀ ਆ। ਕਈ ਸਾਡੇ ਨਾਲ ਦਰਿਆ ਦੇ ਵਿੱਚ ਸੁੱਟਣ ਬਾਰੇ ਕੋਈ ਗੰਦਗੀ ਜਾਂ ਕੋਈ ਫਲ ਫਰੂਟ ਜਾਂ ਕੋਈ ਹੋਰ ਚੀਜ਼ਾਂ ਸਾਡੇ ਨਾਲ ਭਿੜਦੇ ਵੀ ਨੇ, ਔਖੇ ਭਾਰੇ ਵੀ ਹੁੰਦੇ ਆ। ਕਈ ਇਹੋ ਜਿਹੇ ਵੀਰ ਭਾਈ ਵੀ ਆਉਂਦੇ ਆ, ਸਾਡਾ ਹੌਸਲਾ ਹੀ ਵਧਾਉਂਦੇ ਆ। ਅਸੀਂ ਹੁਣ ਸਵੇਰੇ ਸੱਤ ਵਜੇ ਤੋਂ ਲੈ ਕੇ, ਵੈਸੇ ਤਾਂ ਟਾਈਮ ਰੱਖਿਆ ਹੋਇਆ ਸਾਡਾ ਗਿਆਰਾਂ ਵਜੇ ਤੱਕ, ਹਰ ਇੱਕ ਐਤਵਾਰ ਨੂੰ ਐਤਵਾਰ ਨੂੰ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਅਸੀਂ ਇੱਥੇ ਅਲੱਗ-ਅਲੱਗ ਤੌਰ 'ਤੇ sewa ਨਿਭਾਉਂਦੇ ਹਾਂ, ਜਿੰਨਾ ਕੁ ਸਾਡਾ ਹੋ ਸਕੇ, ਜਿੰਨੇ ਕੁ ਸਾਡੇ 'ਚ ਗੁੰਜਾਇਸ਼ ਆ, ਜਿੰਨਾ ਕੁ ਸਾਨੂੰ ਪਰਮਾਤਮਾ ਨੇ ਬਲ ਦਿੱਤਾ। ਮੈਂ ਵੀ ਇੱਕ ਸਿੱਖ ਹਾਂ, punjab ਦਾ ਵਸਿੰਦਾ ਵਾਂ, ਮੈਨੂੰ ਵੀ ਪਿਆਰ ਆ ਆਪਣੀ ਧਰਤੀ ਨਾਲ। ਸਾਡਾ ਦੇਸ਼ ਦਾ ਨਾਂ ਹੀ ਇਸ ਕਰਕੇ ਪਿਆ ਸੀਗਾ ਵੀ ਪੰਜ ਦਰਿਆਵਾਂ ਕਰਕੇ punjab. ਸੋ ਉਹ ਦਰਿਆਵਾਂ ਦਾ ਅੱਜ ਇੰਨਾ ਕੁ ਬੁਰਾ ਹਾਲ ਆ, ਕਰਿਆ ਵੀ ਅਸੀਂ ਹੀ ਆ, ਕਿਸੇ ਹੋਰ ਬਾਹਰਲੇ ਕੋਈ ਸ਼੍ਰੀਲੰਕਾ ਵਾਲੇ ਜਾਂ ਕੋਈ ਪਾਕਿਸਤਾਨ ਵਾਲਿਆਂ ਨੇ ਆ ਕੇ ਨਹੀਂ ਕਰਿਆ ਹੈਗਾ, ਜਾਂ ਕੋਈ ਚਾਈਨਾ ਵਾਲਿਆਂ ਨੇ ਨਹੀਂ ਆ ਕੇ ਕਰਿਆ, ਕਰਿਆ ਵੀ ਅਸੀਂ ਖੁਦ ਹੀ ਆ। ਤੇ ਉਹ ਹੁਣ ਅਸੀਂ ਆਪਣੀਆਂ ਗਲਤੀਆਂ ਨੂੰ ਸੁਧਾਰ ਰਹੇ ਹਾਂ। ਲੋਕਾਂ ਨੂੰ ਬੇਨਤੀ ਕਰਦੇ ਹਾਂ ਭਈ ਨਾ ਦਰਿਆਵਾਂ ਨਹਿਰਾਂ 'ਚ ਪਾਣੀ 'ਚ ਗੰਦਗੀ ਨਾ ਪਾਓ।
ਬਹੁਤ ਇੱਥੇ ਬਹੁਤ ਤਰ੍ਹਾਂ ਦੀ ਦੁਨੀਆ ਆਉਂਦੀ ਆ, ਬਹੁਤ ਤਰ੍ਹਾਂ ਦੀ। ਕੋਈ ਕਹਿੰਦਾ ਸਾਡਾ ਕੰਮ ਅੜਿਆ ਹੋਇਆ ਸੀਗਾ, ਅਸੀਂ ਸੁੱਖ ਸੁੱਖੀ ਸੀ। ਕੋਈ ਕਹਿੰਦਾ ਸਾਨੂੰ ਬਾਬਾ ਜੀ ਨੇ ਦੱਸਿਆ ਸੀਗਾ ਵੀ ਪਾਣੀ 'ਚ ਮੱਛੀਆਂ ਨੂੰ ਗੋਲੀਆਂ ਪਾਉਣੀਆਂ ਨੇ। ਕੋਈ ਇੱਥੇ ਆਉਂਦਾ, ਪਾਠ ਕਰਾਇਆ ਸੀਗਾ, ਜੌਂ ਬੀਜੇ ਸੀਗੇ ਨਾਲ ਵੀ ਜੌਂ ਤਾਰਨੇ ਆ। ਕੋਈ ਕੋਈ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਧਰਮ ਵਿਸ਼ੇਸ਼ ਆ, ਕੋਈ ਬਈ ਇੱਕ ਧਰਮ ਹੀ ਇੱਥੇ ਪਾਣੀ ਨੂੰ ਦੂਸ਼ਿਤ ਕਰ ਰਿਹਾ। ਤਕਰੀਬਨ ਅਸੀਂ ਦੇਖ ਰਹੇ ਹਾਂ ਵੀ ਹਰ ਤਰ੍ਹਾਂ ਦਾ ਬੰਦਾ ਆ ਰਿਹਾ ਇੱਥੇ, ਹਰ ਤਰ੍ਹਾਂ ਦਾ। ਸਰਦਾਰ ਵੀ ਆ ਰਹੇ ਨੇ, ਹਿੰਦੂ, ਸਿੱਖ, ਈਸਾਈ, ਮੈਂ ਕਿਹਾ ਕੋਈ ਧਰਮ ਦਾ ਹੈ ਹੀ ਨਹੀਂ ਵੀ ਜਿਹੜਾ ਬਚਿਆ ਹੋਵੇ ਨਾ ਆਇਆ ਹੋਵੇ। ਕਿਸੇ ਕੋਲੇ ਤਾਂ ਬਹਾਨਾ ਹੁੰਦਾ ਵੀ ਅਸੀਂ ਪੂਜਾ ਕਰੀ ਸੀਗੀ, ਉਹਦੀ ਸਮੱਗਰੀ ਆ। ਕਿਸੇ ਕੋਲੇ ਬਹਾਨਾ ਹੁੰਦਾ ਜੀ ਅਸੀਂ ਪਾਠ ਕਰਾਇਆ ਸੀਗਾ, ਉਹ ਉਹਦੇ ਧੂਫਾਂ ਦੇ ਡੱਬੇ ਪਏ ਨੇ ਜਾਂ ਹੋਰ ਕੋਈ ਇਹੋ ਜਿਹੀ ਸਮੱਗਰੀ ਆ ਵੀ ਉਹ ਤਾਰਨੀ ਆ। ਅਸੀਂ ਤਾਂ ਤੌਰ 'ਤੇ ਇੱਕ ਬੇਨਤੀ ਕਰ ਸਕਦੇ ਹਾਂ, ਅਵੇਅਰ ਹੀ ਕਰ ਸਕਦੇ ਹਾਂ ਪਬਲਿਕ ਨੂੰ ਕੋਈ ਇੱਦਾਂ ਨਾ ਕਰੋ, ਇੱਦਾਂ ਕਰਨ ਨਾਲ ਕੁਛ ਨਹੀਂ ਹੋਣਾ ਹੈਗਾ। ਮੈਂ ਤਾਂ ਇੱਕ ਆਪਣੇ ਕਰੀ ਆਪਣੇ ਮਨ ਵਜੋਂ ਆਇਆ, ਮੈਂ ਇਹਨਾਂ ਦੀ ਟੀਮ ਦਾ ਕੋਈ ਮੈਂਬਰ ਨਹੀਂ ਹੈਗਾ, ਕੋਈ ਮੇਰੀ ਜ਼ਿੰਮੇਵਾਰੀ ਨਹੀਂ ਦਿੱਤੀ ਇਹਨਾਂ ਨੇ ਮੈਨੂੰ, ਵੀਰ ਉਹਨਾਂ ਨੇ। ਇਹ ਵੈਸੇ ਟੀਮ ਹੈਗੀ ਆ water ਵਾਰੀਅਰ, ਮੇਨ ਇਹਨਾਂ 'ਚ ਜੋ ਮੁੰਡਾ ਵਾ ਉਹਦਾ ਨਾਮ ਮਨਜੀਤ ਮਨਜੀਤ ਸਿੰਘ ਆ। ਚੰਗਾ ਵਧੀਆ ਸੋਚ ਦਾ ਮਾਲਕ ਆ, ਪੜ੍ਹਿਆ ਲਿਖਿਆ। ਬਹੁਤ ਲੋਕ ਆਉਂਦੇ ਆ ਜੋ ਸਾਨੂੰ ਹੌਸਲਾ ਵੀ ਦਿੰਦੇ ਆ, ਸਾਡਾ ਹੌਸਲਾ ਵੱਧਦਾ। ਜਾਂਦੇ ਜਾਂਦੇ ਹੱਥ ਖੜਾ ਕਰਦੇ ਆ, ਗੁੱਡ ਕਹਿੰਦੇ ਆ, ਹੌਰਨ ਮਾਰ ਕੇ ਲੰਘਦੇ ਆ। ਬਹੁਤ ਤਰ੍ਹਾਂ ਦੀ ਦੁਨੀਆ, ਉਹ ਸਾਨੂੰ ਬੁਰਾ ਵੀ ਮੰਨਦੀ ਆ ਜਿਨ੍ਹਾਂ ਨੂੰ ਰੋਕਦੇ ਆ ਕੋਈ ਨਹੀਂ ਯਾਰ ਇਹ ਇੱਦਾਂ ਨਾ ਕਰੋ, ਗੰਦ ਨਾ ਪਾਓ, ਪਾਣੀ ਨੂੰ ਦੂਸ਼ਿਤ ਨਾ ਕਰੋ, ਉਹ ਸਾਨੂੰ ਬੁਰਾ ਵੀ ਮੰਨਦੇ ਆ। ਸੋ ਸਾਰੇ ਤਰ੍ਹਾਂ ਦੀ ਵੀਰ ਭਰਾ ਸਾਰੇ ਤਰ੍ਹਾਂ ਦੇ ਹੀ ਨੇ। ਕਈ ਇਹੋ ਜਿਹੇ ਵੀ ਨੇ ਪੜ੍ਹੇ ਲਿਖੇ ਸੱਜਣ ਮਿੱਤਰ ਜਿਹੜੇ ਕਹਿੰਦੇ ਆ ਵੀ ਅੱਗੇ ਤੋਂ ਨਹੀਂ ਆਵਾਂਗੇ ਕਦੇ ਵੀ, ਇਹੋ ਜਿਹੇ ਰਾਹ ਨਹੀਂ ਪਾਵਾਂਗੇ, ਕਿਉਂਕਿ ਜੋ ਸਾਡੇ ਭਰਾਵਾਂ ਦਾ ਸਮਝਾਉਣ ਦਾ ਤਰੀਕਾ ਉਹ ਉਹੀ ਆ ਜਿਵੇਂ ਗੁਰਬਾਣੀ ਕਹਿੰਦੀ ਆ ਜਾਂ ਜਿਵੇਂ ਦੇਵੀ ਦੇਵਤੇ ਪਹਿਲਾਂ ਪਾਣੀ ਨੂੰ ਪਵਿੱਤਰ ਮੰਨਦੇ ਸੀਗੇ। ਅਸੀਂ ਵੀ ਉਹਨਾਂ ਨੂੰ ਉਹੀ ਚੀਜ਼ ਦੱਸ ਰਹੇ ਹਾਂ ਬਈ ਪਾਣੀ ਜ਼ਿੰਦਗੀ ਦੀ ਲੋੜ ਆ, ਜੇ ਇਸੇ ਨੂੰ ਦੂਸ਼ਿਤ ਕਰੀ ਜਾਵਾਂਗੇ ਤਾਂ ਫਿਰ ਮਨੁੱਖਤਾ ਦੀ ਹੋਂਦ ਕਿਸੇ ਦਿਨ ਖਤਮ ਹੋ ਜੂਗੀ ਧਰਤੀ ਤੋਂ। ਮਨੁੱਖਤਾ ਵੀ ਕਹਿ ਸਕਦੇ ਹਾਂ ਆਪਾਂ, ਸਾਰਾ ਵੀ ਕਹਿ ਸਕਦੇ ਹਾਂ ਵੀ ਸਾਰੇ ਕਾਇਨਾਤ ਹੀ ਖਤਮ ਹੋ ਜੂਗੀ ਅਗਰ ਪਾਣੀ ਨੂੰ ਆਪਾਂ ਨੇ ਹੱਥੋਂ ਗਵਾ ਲਿਆ ਜਾਂ ਕਹਿ ਲਈਏ ਪਾਣੀ ਨੂੰ ਪੀਣ ਯੋਗ ਨਾ ਛੱਡਿਆ। ਉਹ ਅਸੀਂ ਲੁਧਿਆਣੇ ਤੋਂ ਜਲੰਧਰ ਵੱਲ ਨੂੰ ਜਦ ਜਾਂਦੇ ਹਾਂ, ਉੱਥੇ ਦਰਿਆ ਪੈਂਦਾ ਸਾਡਾ, ਪੰਜ ਦਰਿਆਵਾਂ ਦਾ ਇੱਕ ਦਰਿਆ ਇਹ setluj. ਇਹ ਦਰਿਆ 'ਤੇ ਟੀਮ ਆਉਂਦੀ ਆ ਹਰ ਇੱਕ ਐਤਵਾਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਕੈਂਪ ਗਿਆਰਾਂ ਵਜੇ ਤੱਕ ਰੱਖਿਆ ਹੋਇਆ, ਲੇਕਿਨ ਫਿਰ ਵੀ ਕਈ ਵਾਰ ਦੋ ਦੋ ਵੀ ਵੱਜ ਜਾਂਦੇ, ਤਿੰਨ ਵੀ ਵੱਜ ਜਾਂਦੇ ਆ, ਕਿਉਂਕਿ ਇੱਥੇ ਆ ਕੇ ਮਨ ਇੰਨਾ ਲੱਗਦਾ ਵੀ ਜਾਣ ਨੂੰ ਜੀਅ ਨਹੀਂ ਕਰਦਾ ਹੈਗਾ। ਇੱਦਾਂ ਹੁੰਦਾ ਬਈ ਅੱਧਾ ਘੰਟਾ ਹੋਰ ਸਹੀ, ਅੱਧਾ ਘੰਟਾ ਹੋਰ। ਪਰ ਇੱਕ ਦੁੱਖ ਦੀ ਗੱਲ ਵੀ ਆ, ਦੁੱਖ ਦੀ ਗੱਲ ਇਹ ਆ ਵੀਰੇ ਕੋਈ ਮੈਨੂੰ ਅੱਜ ਤੀਜਾ ਐਤਵਾਰ ਆਉਂਦੇ ਨੂੰ, ਜਿੰਨੇ ਕੁ ਟੀਮ ਮੈਂਬਰ ਪਹਿਲੇ ਦਿਨ ਸੀਗੇ ਉਹੀ ਪੰਦਰਾਂ ਜਾਂ ਵੀਹ ਕੁ ਮੁੰਡੇ ਕੁੜੀਆਂ, ਓਨੇ ਕੁ ਹੀ ਅੱਜ ਨੇ। ਔਰ ਉਹਨਾਂ ਦੇ ਦੱਸਣ ਮੁਤਾਬਕ ਵੀ ਅਸੀਂ ਵੀਰ ਹੋਣਾਂ ਦੇ, ਮਨਜੀਤ ਵੀਰ ਹੋਣਾਂ ਦੇ, ਵੀ ਅਸੀਂ ਪਹਿਲਾਂ ਤਿੰਨ ਚਾਰ ਜਾਣੇ ਚੱਲੇ ਸੀਗੇ ਤਾਂ ਇੰਨੀ ਕੁ ਪ੍ਰੋਗਰੈਸ ਹੀ ਹੋਈ ਆ ਵੀ ਪੰਦਰਾਂ ਵੀਹ ਕੁ ਜਾਣੇ ਜੁੜੇ ਨੇ ਸਾਡੇ ਨਾਲ, ਜਾਂ ਅਸੀਂ ਇਹਨਾਂ ਨਾਲ ਕਹਿ ਲਈਏ।
ਬਾਕੀ ਅਸੀਂ ਘਰੇ ਬੈਠੇ ਕਮੈਂਟਾਂ ਦੇ ਵਿੱਚ ਜਾਂ ਬਹੁਤ ਤਰ੍ਹਾਂ ਦੀਆਂ ਟਿੱਪਣੀਆਂ ਕਰਦੇ ਹਾਂ, ਪਾਣੀ ਬਚਣਾ ਚਾਹੀਦਾ, ਪਾਣੀ ਨੂੰ ਇੱਦਾਂ, ਪਾਣੀ ਨੂੰ ਇੱਦਾਂ, ਧਰਤੀ ਨੂੰ ਦਰਖਤ ਲਾਓ, ਉਹ ਕਰੋ। ਪਰ ਇੱਥੇ ਆ ਕੇ ਸਾਨੂੰ ਇੰਨਾ ਕੁ ਸਿੱਧ ਹੁੰਦਾ ਵੀ ਉਹ ਸਿਰਫ ਸੋਸ਼ਲ ਮੀਡੀਆ ਤੇ ਟਿੱਪਣੀਆਂ ਕਰਨ ਵਾਲੀ ਫੌਜ ਆ। ਹੱਥੀਂ ਅਸਲ ਲੜਾਈ ਤਾਂ ਗਰਾਊਂਡ ਦੇ ਵਿੱਚ ਹੀ ਆ ਕੇ ਹੁੰਦੀ ਆ, ਘਰਾਂ 'ਚ ਬਹਿ ਕੇ ਜਾਂ ਬਿਸਤਰਿਆਂ 'ਚ ਬਹਿ ਕੇ ਨਹੀਂ ਹੁੰਦੀ। ਜੇ ਆਪਾਂ ਮੈਦਾਨ 'ਚ ਉਤਰਾਂਗੇ ਤਾਂ ਹੀ ਪਤਾ ਲੱਗੂਗਾ ਆਪਾਂ ਨੂੰ ਵੀ ਦੁਸ਼ਮਣ ਆਪਾਂ ਤੋਂ ਹਾਵੀ ਆ ਜਾਂ ਆਪਾਂ ਉਸ 'ਤੇ ਹਾਵੀ ਆ। ਬਹੁਤ ਬੰਦੇ ਆਉਂਦੇ ਆ, ਹੌਸਲਾ ਦਿੰਦੇ ਆ। ਦੇਖੋ ਵੀਰ ਕਿਵੇਂ ਹੌਸਲਾ ਅਫਜ਼ਾਈ ਕਰਕੇ ਗਏ ਨੇ। ਫਿਰ ਸੋਚਦੇ ਆ ਵੀ ਹੈ ਜੇ ਜ਼ਿਆਦਾ ਨਹੀਂ ਤਾਂ ਪੰਜ ਦਸ ਪਰਸੈਂਟ ਤਾਂ ਦੁਨੀਆ ਹੈਗੀ ਆ ਜੋ ਧਰਤੀ ਨੂੰ, punjab ਨੂੰ ਪਿਆਰ ਕਰਦੀ ਆ। ਕੁਛ ਬੰਦੇ ਸਾਨੂੰ ਇੱਥੇ ਜਾਂਦੇ ਜਾਂਦੇ ਇਹ ਵੀ ਕਹਿ ਜਾਂਦੇ ਆ ਵੀ ਵੀਰੇ ਨਹੀਂ ਫਰਕ ਪੈਣਾ, ਤੁਸੀਂ ਜਿੰਨਾ ਮਰਜ਼ੀ ਟੱਕਰਾਂ ਮਾਰੀ ਚੱਲੋ, ਦੁਨੀਆ ਨੇ ਨਹੀਂ ਸਮਝਣਾ। ਅਸੀਂ ਤਾਂ ਇੱਕੋ ਸੋਚ ਲੈ ਕੇ ਚੱਲੇ ਹਾਂ, ਉਹ ਸੋਚ ਲੈ ਕੇ ਚੱਲੇ ਹਾਂ ਅਸੀਂ ਬਈ ਜਿਵੇਂ ਜੰਗਲ ਨੂੰ ਅੱਗ ਲੱਗ ਗਈ ਸੀਗੀ, ਉਸ ਬਾਕੀ ਜਾਨਵਰ ਬੈਠੇ ਦੇਖ ਰਹੇ ਸੀਗੇ। ਇੱਕ ਚਿੜੀ ਆਪਦੇ ਮੂੰਹ 'ਚ ਪਾਣੀ ਭਰਦੀ ਆ, ਚੁੰਝ 'ਚ, ਅੱਗ ਤੇ ਜਾ ਕੇ ਪਾ ਦਿੰਦੀ ਆ। ਬਾਕੀ ਜਾਨਵਰ ਉਹਦੇ ਵੱਲ ਦੇਖ ਦੇਖ ਕੇ ਹੱਸਦੇ ਆ ਵੀ ਤੇਰੇ ਇਹ ਚੁੰਝ 'ਚ ਪਾਣੀ ਪਾਏ ਨਾਲ, ਅੱਗ ਤੇ ਪਾਣੀ ਪਾਏ ਨਾਲ ਕੀ ਹੋ ਜਾਊਗਾ, ਇਹ ਅੱਗ ਤਾਂ ਨਹੀਂ ਬੁਝਣ ਲੱਗੀ। ਉਹ ਚਿੜੀ ਨੇ ਬਹੁਤ ਵਧੀਆ ਖੂਬਸੂਰਤ ਜਵਾਬ ਦਿੱਤਾ। ਉਹ ਕਹਿੰਦੀ ਇਹ ਅੱਗ ਵਾਲਾ ਮਸਲੇ ਦਾ ਜਦੋਂ ਵੀ ਕਦੇ ਦੁਨੀਆ ਤੇ ਵਿਚਾਰ ਹੋਊਗੀ ਵੀ ਜੰਗਲ ਨੂੰ ਅੱਗ ਲੱਗੀ ਸੀ ਜਾਂ ਕਦੇ ਆਉਣ ਵਾਲੇ ਸਮੇਂ 'ਚ ਇਹਦੀ ਗੱਲ ਚੱਲੂਗੀ, ਤਾਂ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਵਿੱਚ ਲਿਖਿਆ ਜਾਊਗਾ, ਨਾ ਕਿ ਤਮਾਸ਼ਾ ਦੇਖਣ ਵਾਲਿਆਂ ਵਿੱਚ। ਉਹਨੇ ਬਹੁਤ ਖੂਬਸੂਰਤ ਗੱਲ ਕਹੀ ਚਿੜੀ ਨੇ, ਕਹਿੰਦੀ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ 'ਚ ਲਿਖਿਆ ਜਾਊ। ਅਸੀਂ ਵੀ ਉਹੀ ਸੋਚ ਲੈ ਕੇ ਚੱਲੇ ਹਾਂ ਵੀ ਅਸੀਂ ਵੀਹ ਪੱਚੀ ਬੰਦੇ ਜ਼ਬਾਨ ਬਈ ਕੀ ਕਰ ਸਕਦੇ ਆ, ਪਰ ਸਾਡੀ ਸੋਚ ਇਹ ਆ ਵੀ ਕਦੇ ਨਾ ਕਦੇ ਸਾਡਾ ਨਾਂ ਉਹਦੇ ਵਿੱਚ ਲਿਖਿਆ ਜਾਊਗਾ ਵੀ ਇਹਨਾਂ ਨੇ ਹੰਭਲਾ ਮਾਰਿਆ ਜਾਂ ਕਹਿ ਲਓ ਵੀ ਕੋਸ਼ਿਸ਼ ਤਾਂ ਕਰੀ। ਬਾਕੀ ਤੀਜੇ ਤੀਜੀ ਵਾਰ ਆ ਕੇ ਸਾਨੂੰ ਇੰਨੀ ਕੁ ਸਮਝ ਆ ਰਹੀ ਆ ਵੀ ਲੋਕ ਸਮਝਾਉਣ ਨਾਲ ਸਮਝ ਰਹੇ ਨੇ, ਅਵੇਅਰ ਹੋ ਰਹੇ ਨੇ। ਕਿਉਂਕਿ ਜੇ ਇੱਥੇ ਸੌ ਬੰਦਾ ਆਉਂਦਾ, ਸੌ ਦੇ ਵਿੱਚੋਂ ਨੱਬੇ ਤਾਂ ਹੈਗੇ ਨੇ ਜਾਂਦੀ ਕਹਿੰਦੇ ਨੇ ਵੀ ਤੁਸੀਂ ਕੌਣ ਹੁੰਦੇ ਹੋ ਸਾਨੂੰ ਰੋਕਣ ਵਾਲੇ, ਸਾਡਾ ਧਰਮ ਆ, ਸਾਡਾ ਇਸ਼ਟ ਆ, ਸਾਡਾ ਉਹ ਆ, ਇੱਦਾਂ ਦੀਆਂ ਗੱਲਾਂ ਕਰਨ ਵਾਲੇ। ਦਸ ਕੁ ਪਰਸੈਂਟ ਲੋਕ ਹੈਗੇ ਨੇ ਜਿਹੜੇ ਕਹਿੰਦੇ ਆ ਵੀ ਹਾਂਜੀ ਵੀਰ ਜੀ ਹੈ ਤਾਂ ਗਲਤ ਆ, ਲੇਕਿਨ ਅਸੀਂ ਭਟਕ ਗਏ ਸੀਗੇ, ਅੱਗੇ ਵਾਸਤੇ ਨਹੀਂ ਕਰਾਂਗੇ। ਤੇ ਬਾਕੀ ਸਭ ਬੰਦੇ ਕੰਮਾਂ ਕਾਰਾਂ ਵਾਲੇ ਨੇ, ਕੋਈ ਇਹ ਨਹੀਂ ਹੈਗਾ ਵੀ ਘਰੋਂ ਵਿਹਲੇ ਆ। ਕਿੰਨੇ ਪੰਜ ਪੰਜ ਸੌ ਚਾਰ ਚਾਰ ਸੌ ਰੁਪਈਆ ਦਿਹਾੜੀ ਪਾਉਣ ਵਾਲੇ ਨੇ। ਪਾਣੀ ਪਿਲਾਈ ਪੁੱਤ।
ਉੱਥੇ ਰਸ਼ ਨਹੀਂ ਹੋਣਾ।
ਬਸ ਬਸ, ਕੋਈ ਨਹੀਂ ਕੋਈ ਨਹੀਂ,
ਭੋਲੇ ਬੜਾ ਦੇ।
ਹਮ, ਚਲੋ ਬਸ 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 ਬਸ। ਹੂੰ
ਹਾਂਜੀ।
ਛੋਟੇ ਭਾਈ ਵੀਰੇ ਜਾਈ ਉੱਧਰ ਪਾਣੀ ਪਿਲਾਇਆ ਵੀਰੇ। ਕੋਈ
ਬਾਬੇ ਨੂੰ ਮਿਲਣ ਚੱਲਿਆ ਸੀ।
ਕੋਈ ਨਹੀਂ ਕੋਈ ਨਹੀਂ, ਪਿਲਾਇਆ ਪਿਲਾਇਆ ਪਿਲਾਇਆ। ਦੇਖੋ ਆਪਣੀ ਗੱਲ ਵਿਚਾਲੇ ਸੀਗੀ, ਸਮਝਦੇ ਨੇ ਲੋਕ, ਸਮਝਦੇ ਨੇ। ਜੋ ਹੁਣ ਦੀ ਪੀੜ੍ਹੀ ਆ ਜਾਂ ਕਹਿ ਲਈਏ ਜੋ ਹੁਣ ਬੱਚੇ ਹੈਗੇ ਨੇ ਦਸ ਤੋਂ ਵੀਹ ਸਾਲ ਦੇ ਵਿੱਚ ਵਾਲੇ, ਉਹ ਬੱਚੇ ਅਸੀਂ ਦੇਖਿਆ ਇੱਥੇ ਮਹਿਸੂਸ ਕਰਿਆ ਵੀ ਉਹ ਬੱਚੇ ਮਜਬੂਰ ਹੋ ਕੇ ਆਪਦੇ ਮਾਂ ਪਿਓ ਨਾਲ ਆਉਂਦੇ ਆ ਕਿ ਵੀ ਸਾਨੂੰ ਮਾਂ ਪਿਓ ਧੱਕੇ ਨਾਲ ਲੈ ਕੇ ਆਉਂਦੇ ਆ, ਅਸੀਂ ਸਾਨੂੰ ਨਹੀਂ ਚੰਗੀਆਂ ਲੱਗਦੀਆਂ ਇਹ ਗੱਲਾਂ, ਇੱਦਾਂ ਕਹਿੰਦੇ ਆ ਉਹ ਬੱਚੇ।
ਅਸੀਂ ਪ੍ਰਸ਼ਾਸਨ ਨੂੰ ਵੀ, ਲੁਧਿਆਣੇ ਦੇ ਜੋ ਪ੍ਰਸ਼ਾਸਨ ਆ, ਡੀ ਸੀ ਸਾਹਿਬ ਨੇ ਜਾਂ ਐਸ ਐਸ ਪੀ ਸਾਹਿਬ ਨੇ ਜਾਂ ਹੋਰ ਪਾਣੀ ਦੇ ਨਾਲ ਸੰਬੰਧਿਤ ਮਹਿਕਮੇ ਨੇ, ਜੰਗਲਾਤ ਮਹਿਕਮੇ ਨੇ, ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪਾਣੀ ਵਾਲੇ ਮਸਲੇ ਵੱਲ ਜ਼ਰੂਰ ਧਿਆਨ ਦੇਵੋ ਜੀ। ਇਹੀ ਇਹੀ ਮੌਕਾ ਵਾ, ਅੱਜ ਤੋਂ ਪੰਜ ਸੱਤ ਸਾਲ ਬਾਅਦ ਜਦੋਂ ਮੁੱਠੀ 'ਚੋਂ ਰੇਤ ਕਿਰ ਗਈ, ਫੇਰ ਉਹ ਰੇਤ ਮੁੱਠੀ 'ਚ ਨਹੀਂ ਆਉਣੀ ਹੈਗੀ, ਫੇਰ ਉਹ ਥੱਲਿਓਂ ਕਣਕ ਚੁਗਣ ਦਾ ਕੋਈ ਫਾਇਦਾ ਨਹੀਂ, ਨਾ ਉਹ ਰੇਤ ਇਕੱਠੀ ਹੋਵੇ, ਨਾ ਉਹ ਅੱਜ ਵਾਲੀ ਗੱਲ ਬਣੀ। ਇਹ punjab ਵਾਸੀਆਂ ਨੂੰ ਵੀ ਜੋ ਜੋ punjab ਨਾਲ ਤੇ ਉਹ ਕਰਦੇ ਆ, ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਤੇ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡਾ ਸਾਥ ਜ਼ਰੂਰ ਦੇਵੋ। ਅਸੀਂ ਇਕੱਲੇ ਕੋਈ ਵੱਡੇ ਨਹੀਂ ਹੋ ਸਕਦੇ, ਨਾ ਅਸੀਂ ਇਕੱਲੇ ਕੁਛ ਕਰ ਸਕਦੇ ਹਾਂ। ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਸੋ ਐਤਵਾਰ ਤਕਰੀਬਨ ਤਕਰੀਬਨ ਛੁੱਟੀ ਹੁੰਦੀ ਆ, ਸਰਕਾਰੀ ਵੀ ਛੁੱਟੀ ਆ ਜਾਂ ਪ੍ਰਾਈਵੇਟ ਜੋਬਾਂ 'ਤੇ ਜਾਣ ਵਾਲੇ ਵੀ ਤਕਰੀਬਨ ਛੁੱਟੀ ਹੁੰਦੀ ਆ। ਜ਼ਿਆਦਾ ਨਹੀਂ, ਛੇ ਚਾਰ ਕੁ ਘੰਟੇ, ਚਾਰ ਪੰਜ ਘੰਟੇ ਇੱਥੇ ਟੀਮ ਹੁੰਦੀ ਆ ਸਾਡੀ। ਸਾਡਾ ਹੌਸਲਾ ਅਫਜ਼ਾਈ ਲਈ ਸਾਨੂੰ ਹੌਸਲਾ ਹੀ ਬਹੁਤ ਹੋਊਗਾ ਜਦ ਤੁਸੀਂ ਆ ਗਏ, ਚਾਹੇ ਦੋ ਘੰਟੇ, ਚਾਰ ਘੰਟੇ, ਤਿੰਨ ਘੰਟੇ, ਘੰਟਾ, ਜਿੰਨਾ ਕੁ ਵੀ ਸਮਾਂ ਤੁਹਾਡੇ ਕੋਲੇ, ਸਾਨੂੰ ਦਰਸ਼ਨ ਜ਼ਰੂਰ ਦੇ ਕੇ ਜਾਓ। ਜਿਵੇਂ ਕਹਿੰਦੇ ਹੁੰਦੇ ਆ, ਮਰੀਜ਼ ਨੂੰ ਦਵਾਈ ਦੇ ਨਾਲ ਨਾਲ ਦੁਆਵਾਂ ਦੀ ਵੀ ਲੋੜ ਆ, ਉਹ ਉਹੀ ਚੀਜ਼ ਸਾਡੀ ਆ।
ਸਾਨੂੰ ਤੁਹਾਡੀਆਂ ਦੁਆਵਾਂ ਦੀ ਵੀ ਲੋੜ ਆ, ਤੁਹਾਡੇ ਸਾਥ ਦੀ ਵੀ ਲੋੜ ਆ। ਸਵੇਰ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਦੋਂ ਵੀ ਤੁਹਾਡਾ ਟਾਈਮ ਲੱਗੇ। ਅਸੀਂ ਇਹ ਨਹੀਂ ਕਹਿੰਦੇ ਕਿ ਬਈ ਤੁਸੀਂ ਸਵੇਰੇ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਸਾਡੇ ਇੱਥੇ ਆਓ, ਖੜੋ ਇੱਥੇ ਸਾਡੇ ਨਾਲ। ਨਹੀਂ, ਇੱਥੇ ਇੱਕ ਸਿਰਫ ਬੇਨਤੀ ਕਰ ਰਹੇ ਹਾਂ ਵੀ ਸਾਡਾ ਹੌਸਲਾ ਵਧੂ ਜੇ ਤੁਸੀਂ ਸਾਡਾ ਆ ਕੇ ਸਾਥ ਦੇਵੋਗੇ, ਸਾਡੇ ਬਰਾਬਰ ਖੜੋਗੇ। ਸਾਨੂੰ ਵੀ ਇਹ ਹੋਊਗਾ ਵੀ ਸਾਡੇ ਭੈਣ ਭਰਾ, ਸਾਡੇ ਦੋਸਤ ਮਿੱਤਰ ਸਾਡੇ ਨਾਲ ਖੜੇ ਨੇ। ਵੀਰ ਹੈਲੋ, ਓ ਵੀਰੇ ਜੀ, ਏ ਵੀਰ ਜੀ, ਓ ਚੰਗੀ ਗੱਲ ਨਹੀਂ ਗੀ, ਚੰਗੀ ਗੱਲ ਨਹੀਂ ਇਹ। ਸਿਆਣੇ ਬਿਆਣੇ ਹੋ ਯਾਰ ਤੁਸੀਂ। ਬੀਬੀ, ਬੀਬੀ ਜੀ, ਓ ਵੀਰ ਜੀ, ਓ ਦੱਸੋ ਯਾਰ, ਸਿਆਣੇ ਬਿਆਣੇ ਸਿਰ ਤੇ ਪੱਗਾਂ ਬੰਨੀਆਂ ਹੋਈਆਂ ਨੇ, ਇਹਨਾਂ ਨੂੰ ਦੱਸਦਾ ਪਤਾ ਨਹੀਂ ਕੌਣ ਆ ਵੀ ਉਹ ਤਾਰ ਦਿਓ, ਆਹ ਤਾਰ ਦਿਓ। ਨਾਲੇ ਸੁਣ ਰਹੀ ਆ ਆਵਾਜ਼, ਕੋਈ ਬਾਹਲੀ ਦੂਰ ਨਹੀਂ ਹੈਗੇ, ਪੁਲ ਤੇ ਪਰਲੀ ਸਾਈਡ ਹੀ ਨੇ, ਸੁਣ ਰਹੀ ਆ ਆਵਾਜ਼, ਲੇਕਿਨ ਜਾਣ ਬੁੱਝ ਕੇ ਵੀ ਸਾਨੂੰ ਕੋਈ ਸੁਣਦਾ ਹੀ ਨਹੀਂ ਗਾ, ਐਦਾਂ ਲੋਕ ਹੋ ਜਾਂਦੇ ਆ। ਸਾਡੀ ਤਾਂ ਉਹਨਾਂ ਨੂੰ ਵੀ ਬੇਨਤੀ ਆ ਵੀ ਜਿਹੜੇ ਕਹਿੰਦੇ ਨੇ ਮੱਛੀਆਂ ਨੂੰ ਉਹ ਪਾ ਦਿਓ, ਫਲਾਨੀ ਚੀਜ਼ ਤਾਰ ਦਿਓ, ਤੁਹਾਡਾ ਕੰਮ ਬਣ ਜੂ, ਤੁਹਾਡਾ ਵੀਜ਼ਾ ਲੱਗ ਜੂ। ਜਨਾਬ ਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜੇ ਇਹੋ ਜਿਹੇ ਆ ਚੀਜ਼ਾਂ ਨਾਲ ਮਸਲੇ ਹੱਲ ਹੁੰਦੇ ਹੁੰਦੇ ਤਾਂ ਤਾਂ ਕੋਰਟ ਕਚਹਿਰੀਆਂ ਬੰਦ ਕਰ ਦਿੰਦੇ ਆਪਾਂ, ਹਸਪੀਟਲ ਬੰਦ ਹੋ ਜਾਣੇ ਸੀਗੇ। ਬੀਬੀ ਜੀ, ਨਾ ਜੀ ਨਾ, ਪਰ ਇਹ ਕੰਮ ਨਾ ਕਰੋ, ਗਲਤ ਗੱਲ ਆ, ਸਿਆਣੇ ਬਿਆਣੇ ਹੋ ਤੁਸੀਂ। ਪਾਣੀ ਪੀਣ ਵਾਲਾ ਜੀ ਇਹ।
ਆਪਣੇ ਆਪ ਨੂੰ ਹੀ ਸ਼ਰਮ ਆਉਣ ਲੱਗ ਜਾਂਦੀ ਆ ਕਈ ਵਾਰ। ਸਿਆਣੇ ਬਿਆਣੇ ਬੰਦੇ, ਸਾਡੇ ਮਾਵਾਂ ਵਰਗੀਆਂ ਬੀਬੀਆਂ ਭੈਣਾਂ, ਕੀ ਕਹੀਏ ਉਹਨਾਂ ਨੂੰ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਸਾਡੇ ਗੁੱਜਰ ਭਾਈਆਂ ਵੱਲੋਂ ਦੇਖੋ ਕਿੰਨਾ ਧੱਕਾ ਹੋ ਰਿਹਾ, ਕਰ ਰਹੇ ਨੇ punjab ਦੇ ਵਿੱਚ, ਜਾਂ ਕਹਿ ਲਈਏ ਗੌਰਮੈਂਟ ਕੁਝ ਨਹੀਂ ਮੰਨ ਰਹੇ।
ਦਲੀਆ ਨਹੀਂ ਪਾ ਸਕਦੇ ਦਲੀਆ?
ਨਹੀਂ ਬਣੇ, ਹਾਂ, ਬੱਚਿਆਂ ਨੂੰ ਖਰਾਬ ਕਰਦਾ ਜੀ, ਮਰ ਜਾਣਗੀਆਂ ਵਿਚਾਰੀਆਂ। ਇੱਦਾਂ ਸਮਝਦੇ ਵੀ ਨੇ ਕਈ ਲੋਕ।
ਬੁਲਾ ਰਹੇ ਬੁਲਾਉਂਦੇ ਪਏ।
ਹੈਂ, ਚਲੋ ਚਲੋ, ਇੱਕ ਚੀਜ਼ ਦਿਖਾਨਾ ਮੈਂ ਤੁਹਾਨੂੰ। ਦੇਖੋ ਵੀਰੇ, ਕਿੰਨੀ ਕਿੰਨੀ ਤਰੱਕੀ ਕਰ ਗਏ ਅਸੀਂ। ਦਰਿਆ ਦੇ ਵਿੱਚ ਗੁੱਜਰਾਂ ਨੇ ਆਪਦਾ ਬਾੜਾ ਬਣਾਇਆ ਹੋਇਆ ਦਰਿਆ ਦੇ ਵਿੱਚ। ਪਸ਼ੂ ਦਸ ਦਸ ਘੰਟੇ ਇਹਨਾਂ ਦੇ ਦਰਿਆ ਦੇ ਵਿੱਚ ਹੀ, ਬਾਥਰੂਮ ਪਿਸ਼ਾਬ ਗੋਹਾ ਵਿੱਚ ਹੀ। ਹੋਰ ਤਾਂ ਹੋਰ ਉਹਨਾਂ ਨੇ ਪੂਰੇ ਆਲੇ ਦੁਆਲੇ ਬਾੜਾ ਬਣਾ ਕੇ ਟੰਬੇ ਟੁੰਬੇ ਗੱਡ ਕੇ ਐਨ ਬਣਾਇਆ ਪਿਆ। ਦੇਖੋ, ਕਿਸੇ ਨੂੰ ਦਿਖਦਾ ਹੋਵੇ, ਇਹ ਸਤਲੁਜ ਦਰਿਆ ਦੇ ਵਿੱਚ ਬਣਾਇਆ ਹੋਇਆ ਬਾੜਾ। ਸਾਡਾ ਸਵਾਲ ਆ ਵੀ ਇੱਥੇ ਇਸ ਪੁਲ ਦੇ ਉੱਤੇ ਕੀ ਪ੍ਰਸ਼ਾਸਨ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਹੋਰ ਮੁਲਾਜ਼ਮ ਨਹੀਂ ਲੰਘਦਾ, ਜਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਇਹ ਚੀਜ਼ ਕਿਵੇਂ ਕਬਜ਼ੇ ਹੋ ਰਹੇ ਨੇ ਦਰਿਆ ਤੇ, ਜਾਂ ਦੇਖ ਕੇ ਅਸੀਂ ਅੱਖਾਂ ਮੀਚ ਲੈਂਦੇ ਹਾਂ ਤੇ ਸਾਨੂੰ ਕੋਈ ਦੇਖ ਹੀ ਨਹੀਂ ਰਿਹਾ ਹੈਗਾ। ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਬਾਰ-ਬਾਰ ਵੀ ਬਚਾ ਲਓ ਜੇ ਬਚਾ ਹੁੰਦਾ ਆਪਣਾ punjab. ਜੇ punjab ਨੂੰ ਦਰਦ ਆ punjab ਦਾ ਤੁਹਾਨੂੰ, ਤਾਂ ਸਾਡਾ ਸਾਥ ਜ਼ਰੂਰ ਦੇਵੋ।
ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਸਾਡੇ ਨਾਲ ਆ ਕੇ ਡਿਊਟੀ ਕਰੋ ਜਾਂ ਇੱਕ ਤਰ੍ਹਾਂ ਦੀ, ਇਹ ਕਹਿੰਦੇ ਆ ਵੀ ਆ ਕੇ ਚਾਹੇ ਦਸ ਮਿੰਟ ਪੰਜ ਮਿੰਟ ਬਾਅਦ ਮੁੜ ਜਾਓ, ਸਾਡਾ ਹੌਸਲਾ ਵਧੂ ਵੀ ਹਾਂ ਸਾਨੂੰ ਇੰਨਾ ਕੁ ਮਹਿਸੂਸ ਹੋਊਗਾ ਵੀ punjab ਨੂੰ ਪਿਆਰ ਕਰਨ ਵਾਲੇ ਹੈਗੇ ਨੇ। ਚਲੋ ਠੀਕ ਆ ਬਈ, ਲਾਈਵ ਬੰਦ ਕਰਦੇ ਆ ਹੁਣ, ਥੋੜ੍ਹਾ ਜਿਹਾ ਉੱਧਰ ਮੀਟਿੰਗ ਲਈ ਬੁਲਾ ਰਹੇ ਨੇ ਵੀਰੇ ਮਨਜੀਤ ਵੀਰ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।